ਸਤਿ ਸ੍ਰੀ ਅਕਾਲ ਜੀ। ਇਹਦੇ ਨਾਲ ਦੀ ਰਸੋਈ ਤਿਆਰ ਕਰਵਾਉਣ ਲਈ ਸੰਪਰਕ ਕਰੋ, ਬਾਜਾਖਾਨਾ ਰੋਡ, ਨੇੜੇ ਤਿੰਨ ਕੋਣੀ, ਭਦੌੜ, ਗਿੱਲ ਐਲੂਮੀਨੀਅਮ ਵਰਕਸ। ਸਾਰੀ ਸਿਉਂਕ ਤੋਂ ਰਹਿਤ ਕਿਚਨ। ਸਾਡੇ ਕੋਲ ਕੱਪ ਬੋਰਡ ਵੀ ਸਿਉਂਕ ਤੋਂ ਰਹਿਤ। ਬੈਡਰੂਮ ਤਿਆਰ ਕਰਾਉਣੇ ਹੋਣ ਤਾਂ ਵੀ ਸੰਪਰਕ ਕਰੋ। ਜੇ ਕਿਸੇ ਨੇ ਕਿਚਨ ਵਧੀਆ ਫੈਂਸੀ ਕਿਸੇ ਵੀ ਮਾਡਲ ਦੀ ਤਿਆਰ ਕਰਵਾਉਣੀ ਹੋਵੇ ਤਾਂ ਵੀ ਸੰਪਰਕ ਕਰੋ। ਮੋਬਾਈਲ ਨੰਬਰ ਅਠਾਨਵੇਂ ਅੱਠ ਸੌ ਤਿਰਾਸੀ ਉਣੰਜਾ ਦੋ ਸੌ ਸੱਠ, ਦੂਸਰਾ ਨੰਬਰ ਨੜਿਨਵੇਂ ਅੱਠ ਬਿਆਸੀ ਉਣੰਜਾ ਦੋ ਸੌ ਸੱਠ।